ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਤੇ ਦੋਨੇ ਟੌਪ ਦੀਆਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ ਨੇੜੇ।
ਠੀਕ ਹੈ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਬਈ।
Mobile number?
Mobile number 9501926872 ਬਈ।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਚੱਲ ਰਿਹਾ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲੈਵੇ।
ਠੀਕ ਹੈ, ਓਕੇ,
ਆਪਣੀਆਂ ਸਾਰੀਆਂ ਵੜਾਂ ਲਿਆਂਦੀਆਂ ਹੁੰਦੀਆਂ, ਕੋਈ ਆਪਣੀ ਘਰ ਦੀ ਨਹੀਂ ਹੁੰਦੀ ਵੈੜ।
ਸਹੀ ਹੈ,
ਬਾਕੀ ਕਦੋਂ ਵੀ ਲੈਣੀ ਆਪਦੀ ਤਸੱਲੀ ਕਰਕੇ ਲੈਵੇ। ਆਪਣੀ ਕਿਵੇਂ ਆਪਾਂ ਨੂੰ ਮਾਲਕ ਕਹਿ ਕੇ ਦਿੰਦੇ ਆ, ਉਵੇਂ ਕਹਿ ਕੇ ਦੇਣੀਆਂ ਹੁੰਦੀਆਂ ਹੈਗੀਆਂ, ਕੋਈ ਗਾਂ ਆਪਣੀ ਘਰ ਦੀ ਨਹੀਂ ਹੁੰਦੀ।
ਸਹੀ ਹੈ, ਸਹੀ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਪਹਿਲਾ ਸੂਆ ਵੱਛੀ ਸੂਈ ਹੈਗੀ ਤੇ ਇਹ ਕੱਲ ਕਦੀ ਸੂਈ ਵੀ ਹੈਗੀ।
ਓਕੇ, ਠੀਕ ਹੈ।
ਜੇਰ ਜੂਰ ਦੀ ਜਮਾ ਕੰਪਲੀਟ ਹੈਗੀ ਤੇ ਆਪਣੀ ਗਾਰੰਟੀ ਹੋਊਗੀ। ਜੇਰ ਜੂਰ ਦੀ ਕਿਹੜੀ ਗੱਲ ਕਹਿਤੀ, ਉਹਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ, ਠੀਕ ਹੈ ਬਾਈ।
ਬਾਕੀ ਡਾਕਟਰ ਬਾਹਲਾ ਨਹੀਂ ਵੱਛੀ, 20-21 ਕਿਲੋ ਦੁੱਧ ਪਾ ਦੂਗੀ। ਬਾਕੀ ਲੇਵੇ ਦੀ ਫਿਟਿੰਗ ਵੱਛੀ ਦੀ ਇੰਨੀ ਕੁ ਚੰਗੀ ਹੈਗੀ, ਕਿੰਨੀ ਕਹਦੇ ਓਨੀ।
ਠੀਕ ਹੈ ਬਾਈ। ਕਮਾਲ ਆ ਨਾ, ਬਹੁਤ ਸੋਹਣਾ ਆਰਡਰ ਬਾਈ, ਕਿਆ ਬਾਤ ਆ, ਫਾੜੀ ਵਾਲਾ ਆਰਡਰ।
ਬਾਕੀ ਜਿਹੜਾ ਸੀਲ ਠੰਡੀ ਦੇਖ ਲੈ ਕਿੰਨੀ ਹੈਗੀ, ਪੂਰਾ ਫਾੜੀ ਵਾਲਾ ਆਰਡਰ ਲੱਗਿਆ ਵੱਛੀ ਦੇ, ਕੋਈ ਐ ਨੀਗਾ ਸਾਈਡ ਸੂਟ ਭੋਰਾ ਵੀ ਨਹੁੰ ਜਿੰਨੀ ਸਾਈਡ ਨਹੀਂ ਕਿਸੇ ਪਾਸਿਓਂ ਵੀ।
ਸਹੀ ਹੈ, ਸਹੀ ਗੱਲ ਆ ਬਾਈ।
ਮੰਨ ਕੇ ਡਾਕਟਰ ਥਣ ਦਿਖਾ ਦੇ ਪਹਿਲਣ ਵੱਛੀ ਦੇ ਕਿੰਨਾ ਚੰਗਾ ਲੱਗਿਆ ਵਾ। ਮੰਨ ਕੇ ਹਰੇਕ ਵੱਛੀ ਨੂੰ ਇਹ ਥਣ ਹੀ ਲੱਗਦਾ ਪਹਿਲੀ ਗੱਲ ਡਾਕਟਰ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ।
ਬਾਕੀ ਡਾਕਟਰ ਇਹਦਾ ਢਿੱਲਾਂ ਢੁੱਲਾਂ ਬਾਹਲੀਆਂ ਨਜਾਇਜ਼ ਪਾਈਆਂ ਚੋਈ ਕਰਕੇ, ਤੂੰ ਐ ਦੇਖੀ ਹੱਥ ਨੂੰ ਵੱਛੀ ਨੇ ਇੰਨਾ ਕੁ ਲੇਵੇ ਹੋਰ ਬਣਾ ਜਾਣਾ ਹੈਗਾ।
ਠੀਕ ਹੈ ਬਾਈ।
ਡਾਕਟਰ ਮੂਹਰੋਂ ਬਾਹਰੋਂ ਦਿਖਾ ਦੇ ਜਮਾ, ਮੰਨ ਕੇ ਕਿੱਦੇ ਵੱਛੀ ਨੇ ਦੁੱਧ ਤੇ ਆ ਜਾਣਾ ਦੱਸਣਾ ਹੈਗਾ।
ਸਹੀ ਆ। ਨਾੜਾਂ ਨੂੜਾਂ ਫੁੱਲ ਚੰਗੀਆਂ ਨਾ,
ਫੁੱਲ ਚੰਗੇ। ਬਾਕੀ ਡਾਕਟਰ ਕੁਆਲਿਟੀ ਵਾਲੀ ਹੈ ਵੱਛੀ ਦੀ, ਫੇਸ ਫੂਸ ਦੇਖ ਵੱਛੀ ਦਾ, ਬਰੀਕੀ ਨਜਾਇਜ਼ ਵਾਲੇ ਡਾਕਟਰ।
ਕੁਆਲਿਟੀ ਵਾਲੀ ਆ, ਬਰੀਕੀ ਚ ਵਾਲੀ ਆ ਨਾ।
ਤਾਹਾਂ ਦੇਖ ਲੈ ਜਮਾ ਪੱਧਰ ਤੇ ਚਮੜੀ ਦੇਖ ਲੈ ਜਮਾ ਕਾਗਜ਼ ਵਰਗਾ ਪਿੰਡਾ ਹੈਗਾ।
ਸਹੀ ਆ।
ਤੇ ਲੇਵ ਉਹ ਵੀ ਦੱਸ ਦੇ ਮੰਨ ਕੇ ਚੱਲ ਡਾਕਟਰ ਕੱਲ ਵੀ 7-8 ਕਿਲੋ ਬੋਲੀ ਕੱਢੀ ਆ, ਤੜਕੇ ਵੀ 7 ਕਿਲੋ ਬੋਲੀ ਕੱਢੀ ਹੈਗੀ। ਦੁੱਧ 21-22 ਕਿਲੋ ਦੁੱਧ ਵੱਛੀ ਨੇ ਪਾ ਦੇਣਾ ਨਹੀਂ, 20 ਕਿਲੋ ਵੱਛੀ ਨੂੰ ਦੁੱਧ ਕਿਧਰੇ ਨਹੀਂ ਗਿਆ।
ਠੀਕ ਆ ਬਾਈ।
ਬਾਕੀ ਲੇਵੇ ਦੀ ਤਿਆਰੀ ਤਿਊਰੀ ਕਿੰਨੀ ਕਹਿ ਦੇ ਓਨੀ ਚੰਗੀ ਹੈਗੀ।
ਸਹੀ ਆ।
ਤੇ ਬਾਕੀ ਡਾਕਟਰ ਇਧਰੋਂ ਤੋਂ ਦਿਖਾ ਦੇ ਚਮਕ ਚਮਕ ਵੱਛੀ ਦੀ ਕਿੰਨੀ ਹੈਗੀ, ਐ ਪਈ ਹੈ ਜਮਾ ਸਲੀਨ ਵਰਗੀ।
ਬੱਚਾ ਕੀ ਦੇਤਾ? ਬੱਚਾ ਕੀ ਦੇਤਾ?
ਬੱਚਾ ਦੇਤਾ ਡਾਕਟਰ ਨੇ ਤੇ ਬੱਚੇ ਦਾ ਵੀ ਨਾੜੂਆ ਜਮਾ ਲਾਗਾ ਡਾਕਟਰ, ਉਹ ਵੀ ਦਿਖਾ ਦਿੰਦੇ ਹੈਗੇ।
ਬੱਚਾ ਦੇਤਾ ਬਾਈ।
ਤੇ ਬਾਕੀ ਫੇਸ ਫੂਸ ਤਾਹਾਂ ਤੁਹਾਂ ਤੋਂ ਥੱਲੇ ਥੁੱਲਿਓ ਕੋਈ ਅੰਤੇ ਡਾਕਟਰ ਵੱਛੀ ਦਾ।
ਸਹੀ ਆ। ਸਹੀ ਗੱਲ ਆ ਬਾਈ।
ਦੇਖ ਲੈ ਇਧਰੋਂ ਖੜਨੀ ਖੁੜਨੀ ਫੇਸ ਫੂਸ,
ਲੇਵਾ ਕਮਾਲ ਦਾ, ਕਿਆ ਬਾਤ ਆ, ਬਰੀਡ ਵਾਲੀ ਆ ਯਾਰ ਬੈਠ ਤੇ।
ਬਰੀਡ ਵੀ ਵਾਲੀ ਨਹੀਂ ਆਈ ਡਾਕਟਰ, ਬਰੀਕ ਵੀ ਵਾਲੀ ਆ ਵੱਛੀ। ਦੁੱਧ ਵਾਲਾ ਪੀਸ ਆ, ਕਿੰਨੀ ਹੈਗੀ ਹੈਗੀ, ਸਾਫ ਸੁਥਰੀ ਹੈਗੀ, ਐ ਨੀ ਕੋਈ ਮਟੈਟ ਜੀ ਹੈਗੀ।
ਸਹੀ ਗੱਲ ਆ ਬਾਈ। ਬਿਊਟੀ ਦੇਖ ਹਨਾ, ਫੇਸ ਦੀ ਬਿਊਟੀ, ਕਿਆ
ਹਾਂ ਦੇਖ ਲੈ ਖੜਨੀ ਖੁੜਨੀ ਵੱਛੀ ਦੀ।
ਕੰਨ ਕੁੰਨ ਦੇਖ ਲੈ ਕਿੰਨਾ ਚੰਗਾ ਲੱਗਿਆ ਵੱਛੀ ਨੂੰ।
ਆਰਡਰ ਕਮਾਲ ਦਾ ਬਾਈ, ਬਹੁਤ ਸੋਹਣਾ ਅਡਰ, ਫਿਟਿੰਗ ਵਾਲਾ ਲੇਵਾ ਲੈ ਤੇ ਥਣ ਬਹੁਤ ਚੰਗਾ ਲੱਗਿਆ ਹਨਾ।
ਬਹੁਤ ਨਜਾਇਜ਼ ਚੰਗਾ ਲੱਗਿਆ ਹੋਇਆ ਡਾਕਟਰ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਬਈ, ਲੇਵਾ ਕਮਾਲ, ਲੇਵਾ ਤਾਂ ਬਾਹਲਾ।
ਬਾਕੀ ਦਾ ਲੇਵਾ ਬਾਹਲਾ ਨਜਾਇਜ਼ ਚੰਗਾ, ਸੀਲ ਵਾਲੀ ਡਾਕਟਰ ਦੇਖੀ।
ਲੈ, ਜਿਵੇਂ
ਇਹ ਪਹਿਲਾਂ ਵੱਛੀ ਕੋਈ ਐ ਭਾਉਂਦੀ ਨਹੀਂ ਸੀ ਇਹਦੀ। ਤੇ ਬਾਕੀ ਥਾਂ ਡਾਕਟਰ ਨੂੰ ਚੁਆਈ ਕਰਕੇ ਦਿਖਾਵਾਂਗੇ, ਦੱਸੂਗੀ ਵੀ ਚੋਣ ਲੱਗਿਆ ਵੱਛੀ ਨੂੰ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ, ਲੇਵਾ ਕਮਾਲ ਦਾ,
ਬਾਕੀ ਲੇਵਾ ਲੂਵਾ ਦਿਖਾਓ, ਦੇਖ ਲੈ ਕਿੰਨਾ ਚੰਗਾ।
ਢਿੱਲ ਢੁੱਲ ਬਹੁਤ ਪਈ ਆ, ਬਰੀਡ ਇੱਕ ਨੰਬਰ ਆ ਕਿ ਨਹੀਂ ਬਾਈ?
ਇੱਕ ਨੰਬਰ ਡਾਕਟਰ ਦੇਖ ਲੈ, ਬੱਚੇ ਦਾ ਨਾੜੂਆ ਜਮਾ ਅੱਲਾ ਪਿਆ ਗਾ, ਵੀ ਐ ਨਹੀਂ ਕੋਈ।
ਠੀਕ ਆ, ਸਹੀ ਗੱਲ ਆ।
ਦੇਖ ਲੈ ਲੈ ਜਮਾ ਤਾਜ਼ਾ ਨਾੜੂਆ, ਜਮਾ ਤਾਜ਼ੀ ਸੂਆ ਆ ਵੀ ਡਾਕਟਰ ਜਰਸੀ ਹੀ ਪੈਂਦੀ ਹੈ, ਬੱਚਾ ਦਾ ਜਰਸੀ ਦਾ ਪਿਓਰ ਦਿੱਤਾ ਸੀਗਾ, ਆ ਬਲੈਕ ਚ ਆ ਗਈ।
ਹਾਂ, ਨਾੜੂਆ ਸਹੀ ਆ।
ਬਾਕੀ ਕੁਆਲਿਟੀ ਆਪ ਚ ਵੀ ਬਹੁਤ ਆ ਬੱਚੀ ਚ, ਫੈਟ ਵੀ ਫੁੱਲ ਹੋਣੀ ਡਾਕਟਰ, ਗਰਮੀਆਂ ਦਾ ਤੋਹਫਾ ਹੀ ਇੱਕ ਤਰ੍ਹਾਂ ਦਾ।
ਬਾਕੀ ਫੈਂਟ ਫੁੱਲ ਆਊ ਨਹੀਂ, ਗਰਮੀ ਨਹੀਂ ਮੰਨਦੀ। ਮੂਹਰੋਂ ਲੇਵਾ ਚੈੱਕ ਕਰ ਲਓ, ਕੱਲਾ ਕੱਲਾ ਥਣ, ਕਿਆ ਬਾਤਾਂ,
ਹੁਣ ਡਾਕਟਰ ਤੁਰਦੀ ਤਰਦੀ ਦੇਖੀ ਬੱਚੀ ਜੱਜ ਦੀ, ਸਫਾਈ ਡਾਕਟਰ ਨਜਾਇਜ਼ ਵਾਲੀ ਆ ਬੱਚੀ ਚ।
ਸਫਾਈ ਵਾਲੀ ਆ ਯਾਰ ਬੈਠ ਨਾ। ਤੋਰਾ ਬਰੀਡ ਇੱਕ ਨੰਬਰ।
ਮੰਨ ਕੇ ਡਾਕਟਰ ਇਹ ਆ ਬੱਚੀ ਦਾ ਕੋਈ ਟਾਈਮ ਹੀ ਨਿਕਲਦੀ ਹੈਗੀ, ਕਿਵੇਂ ਬਰੀਕੀਆਂ ਬਰੂਕੀਆਂ ਬੱਚੀ ਚ ਕਿੰਨੀਆਂ ਕਿਤੇ ਓਨੀਆਂ ਆਈਆਂ, ਫੇਸ ਫੂਸ ਬੱਚੀ ਦਾ ਪੂਰਾ ਫੁੱਲ ਚੰਗਾ ਹੈਗਾ।
ਸਹੀ ਗੱਲ। ਸਹੀ ਗੱਲ ਆ ਬਾਈ, ਕਿਆ ਬਾਤ।
ਬਾਕੀ ਦੇਖ ਸਲੀਨ ਵਰਗੀ ਪਈ, ਉਹ ਵੀ ਘੋੜੀ ਵਰਗੀ ਪਈ ਆ ਡਾਕਟਰ ਬੱਚੀ। ਬੱਚੇ ਦਾ ਜ਼ਰੂਰ ਕਰਦੇ ਦੇਖ ਡਾਕਟਰ ਫੇਸ ਫੂਸ
ਚਮਕ ਚਮਕ ਪੂਰੀ ਆ ਕਿ ਨਹੀਂ?
ਬਾਹਲੀ ਨਿਆ ਡਾਕਟਰ ਬਾਈ, ਖੜਨੀ ਖੁੜਨੀ ਬੱਚੀ ਦੀ ਬਹੁਤ ਨਿਆ ਚੰਗੀ ਹੈਗੀ। ਬਾਕੀ ਬੱਚੇ ਦਾ ਕਰਦੀ ਹੈਗੀ
ਸਹੀ ਗੱਲ। ਥੋੜਾ ਜਿਹਾ ਤਾਜੀ ਸੂਈ ਕਰਕੇ ਬੱਚੇ ਦਾ ਕਰਦੀ ਆ, ਕੋਈ ਚੱਕਰ ਨਹੀਂ। ਲੇਵਾ ਦੇਖ ਯਾਰ, ਫਿਟਿੰਗ ਚੈੱਕ ਕਰ ਲਓ ਵੀ।
ਲੇਵਾ ਡਾਕਟਰ ਬੜਾ ਨਿਆ ਚੰਗਾ ਹੈਗਾ। ਬਾਕੀ ਡਾਕਟਰ ਐ ਨਹੀਂ ਪਰ ਦੁੰਨੇ ਪਾਸੇ ਬਹਿ ਗਈ ਚੂਈ ਚੱਲ ਤੇ ਕਹਿਣਾ ਕਰਨਾ ਕੁਛ ਵੀ ਨਹੀਂ ਆ।
ਠੀਕ ਆ।
ਨਹੀਂ ਬਾਲ ਹਾਂ ਵੀ ਮੁੱਲ ਜਮਾ ਜਾਇਜ਼ ਹੋਊਗਾ ਫੋਨ ਤੇ ਬਾਲਟੀ ਲੈ ਕੇ।
ਤੇ ਮੁੱਲ ਜਾਇਜ਼ ਹੀ ਹੋਊ ਬਾਈ? ਓਕੇ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨੀ ਗਾ।
ਬਾਕੀ ਡਾਕਟਰ ਆਪਾਂ ਕੋਈ ਬੱਚਾ ਨਹੀਂ ਛੱਡਿਆ, ਨਾ ਕੋਈ ਆਪਾਂ ਦੇਖ ਲੈ ਕੋਈ ਨਿਆਣਾ ਪਾਉਣ ਦੀ ਲੋੜ ਆ। ਇਹ ਪਹਿਲਣ ਬੱਚੀ ਹੈਗੀ, ਅਗਲਾ ਭਾਉਂਦਾ ਨਹੀਂ, ਔਲ ਕਰਦੀ ਆ ਆਪਾਂ ਇੱਕ ਦੋ ਦਿਨ, ਔਲ ਤਾਂ ਜਮੀ ਨਹੀਂ ਬੱਚੀ ਨੂੰ ਜਮੀ, ਕਿਵੇਂ ਉਹਦਾ ਕੰਮ ਹੀ ਡਾਕਟਰ ਔਲਾ ਵਾਲਾ ਦਾ ਬੱਚੀ ਨੂੰ ਜਮੀ ਲੈ।
ਸਹੀ ਆ। ਸਹੀ ਆ ਬਾਈ।
ਵੇਖ ਚਵਾਈ ਦੇਖੀ ਡਾਕਟਰ ਹੁਣ ਬੱਚੀ ਨੂੰ,
ਠੀਕ ਆ। ਚੂਣ ਬੜਾ ਚੰਗਾ ਹਨਾ।
ਖੜਕਾ ਸੁਣਦਾ ਡਾਕਟਰ ਦੇ।
ਹਾਂ ਲੈ, ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ। ਬਰੀਡ ਇੱਕ ਨੰਬਰ ਆ ਕਿ ਨਹੀਂ?
ਬੀੜ ਦਾ ਡਾਕਟਰ ਬੜੀ ਨਿਆਇ ਚੰਗੀ ਹੈਗੀ, ਜਿਵੇਂ ਕਹਿ ਜਾਂਦੇ ਪਹਿਲਾਂ ਨੇ ਪੈਰ ਹਲਾਈ ਜੀ ਜਾਂਦੀਆਂ, ਔਲ ਜੀ ਕਰੀ ਜਾਂਦੀਆਂ, ਉਹਦਾ ਕੰਮ ਜਿਵੇਂ ਹੀ ਡਾਕਟਰ।
ਸਹੀ ਆ, ਕਿਆ ਬਾਤ ਆ ਬਾਈ।
ਤੇ ਐ ਕਹਿੰਦੇ ਡਾਕਟਰ ਔਲ ਕਰੀ ਜਾਂਦੀਆਂ ਹੈਗੀਆਂ, ਉਹ ਵੀ ਨਾ ਜਮਾ ਡਾਕਟਰ ਭਾ ਬੱਚੀ ਨੂੰ।
ਸਹੀ ਗੱਲ ਆ ਬਾਈ, ਬੜਾ ਚੰਗਾ ਚੋਣ ਲੱਗਾ, ਆਉਂਦੀ ਆ ਭੱਜੀ ਬਾਈ, ਲੈ ਜੀ ਕਰਦਾ ਵੀ ਚੋਈ ਚੱਲ ਕੇ ਨਹੀਂ।
ਬਾਕੀ ਦਾ ਚੋਣ ਦੇਖ ਲੈ, ਬਾਲਟੀ ਤਾਹਾਂ ਨੂੰ ਆਉਂਦੀ ਹੈਗੀ, ਕਿੰਨੀਆਂ ਕੁ ਧਾਰਾਂ ਮਾਰੀਆਂ ਹੈਗੀਆਂ, ਮੈਂ ਕਿਹਾ ਬੱਚੀ ਦੱਸਦੀ ਹੈਗੀ।
ਸਹੀ ਗੱਲ ਆ ਬਾਈ, ਸਫਾਈ ਦੇਖ ਲੈ ਮੇਰੀ।
ਥਣ ਥੂਣ ਦਿਖਾਏ ਡਾਕਟਰ ਬੱਚੀ ਦਾ। ਮਾਂ ਡਾਕਟਰ ਇੱਧਰ ਦੀ ਬਹਿ ਜਾ, ਉੱਧਰ ਦੀ ਤਾਂ ਬਾਹ ਕੇ ਚੋਣੇ ਹੀ ਚਵਾਉਣਾ ਹੈਗਾ ਆ, ਮੈਂ ਇੱਧਰ ਦੀ ਬਹਿ ਕੇ ਚੂਈ ਚੱਲ ਇਹਨੂੰ ਤਾਂ ਇੰਨੀ ਕੁ ਸੀਲ ਹੈਗੀ ਆ।
ਕਹਿਣਾ ਕੁਛ ਨੀ, ਲੈ ਸਿੱਧੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਵਿਹੜੇ 'ਚ ਖੜਾ ਕੇ ਚੋਇਆ ਡਾਕਟਰ ਉੱਤੇ ਰੱਸਾ ਸਿੱਟ ਕੇ। ਦੋ ਡਾਕਟਰ ਸੇਵਾ ਵਾਲੇ ਬੰਦੇ ਕੋਲੇ ਵਾਗੀ 20-21 ਕਿਲੋ ਨਹੀਂ, ਮੰਨ ਕੇ ਚੱਲ 18, 19, 20 ਕਿਲੋ ਦਾ ਕਿਧਰੇ ਨਹੀਂ ਗਿਆ ਡਾਕਟਰ ਬੱਚੀ ਦਾ ਦੁੱਧ।
ਸਹੀ ਗੱਲ ਆ ਬਾਈ। ਤੇ ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੋਣਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ।
ਬਾਈ ਕੁਆਲਿਟੀ ਦੇ ਡਾਕਟਰ, ਮੁੱਲ ਜਮਾ ਜਾਇਜ਼ ਹੋਊਗਾ ਡਾਕਟਰ। ਦੇ ਡਾਕਟਰ ਖੜਨੀ ਖੁੜਨੀ, ਬੱਚੀ ਦਾ ਫੇਸ ਫੂਸ ਦਿਖਾ ਦੇ ਕਿੰਨਾ ਚੰਗਾ ਹੈਗਾ।
ਕਿਆ ਬਾਤ ਆ ਬਾਈ।
ਬਾਕੀ ਇਹ ਡਾਕਟਰ ਚਮਕ ਚਮਕ ਨਹੀਂ ਮਿਲਦੀ, ਦੇਖ ਲੈ ਸਲੀਨ ਵਰਗੀ ਊਂ ਪਈ ਹੈਗੀ। ਬਾਕੀ ਬਰੀਕੀ ਬਹੁਤ ਆ, ਪਿੰਡਾ ਵੀ ਜਮਾ ਕਾਗਜ਼ ਵਰਗਾ ਬੱਚੀ ਦਾ।
ਸਹੀ ਆ ਬਾਈ, ਸਹੀ ਆ ਬਾਈ।
ਵੀਰੇ 2 ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਆ। ਇਹ ਕੱਲ ਆਥਣ ਦੀ ਸੂਈ ਵੀ ਹੈਗੀ। ਇਹਦੇ ਮਗਰ ਡਾਕਟਰ ਵੱਛੀ ਹੈਗੀ, ਦੇਖ ਕਿੰਨੀ ਚੰਗੀ ਹੈ।
ਬੜੀ ਚੰਗੀ ਹੈ ਨਾ।
ਬਾਹਲੀ ਨਜਾਇਜ਼ ਵੱਡੀ ਬੁੱਢੀ ਹੈ ਡਾਕਟਰ।
ਬੱਚਾ ਬਾਈ ਵੱਛੀ।
ਇਹਦੇ ਡਾਕਟਰ ਨੂੰ ਨਾੜੂਏ ਦਿਖਾ ਦੇ ਬੱਚੇ ਦਾ, ਜਮਾਲਾ ਨਾੜੂ ਲੈ।
ਕਿਆ ਬਾਤ।
ਜਮਾ। ਤੇ ਬਾਕੀ ਇਹ ਵੱਛੀ ਦਾ ਕੱਦ ਕੁੱਦ ਦੇਖ ਲੈ, ਹੁਣ ਵੀ ਖੋਲਣ ਉੱਚੀ ਹੈਗੀ।
ਸਹੀ ਗੱਲ ਆ।
ਬਹੁਤ ਨਜਾਇਜ਼ ਚੰਗਾ ਬੱਚਾ ਪਾਇਆ ਡਾਕਟਰ ਵੈੜ ਨੇ।
ਕੱਦ ਬਹੁਤ।
ਕੱਦ, ਬਾਕੀ ਫੇਸ ਫੂਸ ਦਿਖਾ ਡਾਕਟਰ ਦੇ।
ਬਿਊਟੀ ਚੈੱਕ, ਧੌਣ ਧੂਣ ਦੇਖ।
ਬਾਹਲੀ ਲੰਬੀ ਹੈ ਡਾਕਟਰ, ਦੇਖ ਲੈ।
ਕਿਆ ਬਾਤ ਹੈ।
ਤੇ ਆਹ ਵੈੜ ਦੀ ਕੁਆਲਿਟੀ ਡਾਕਟਰ ਐ ਆ, ਵੱਛੀ ਦੀ ਕੁਆਲਿਟੀ ਦੇ।
ਲੈ।
ਦੱਸਦੀ ਆ ਵੱਛੀ ਚੀਜ਼ ਹੈ ਕੋਈ।
ਮੈਂ ਕਹਿੰਦਾ ਸਿਰੇ ਦਾ ਬੱਚਾ।
ਹਾਂ ਡਾਕਟਰ, ਪਿੱਛੋਂ ਪਿੱਠ ਪੁੱਠ ਦੇਖ ਡਾਕਟਰ ਵੱਛੀ ਦੀ ਕਿੰਨੀ ਚੌੜੀ ਹੈਗੀ। ਬਹੁਤ ਨਜਾਇਜ਼ ਚੰਗੇ ਸੀਮਨ ਦੀ ਵੱਛੀ ਹੈਗੀ। ਹਾਂ।
ਸਹੀ ਗੱਲ ਆ।
ਬਾਕੀ ਡਾਕਟਰ ਦੂਜਾ ਸੂਆ ਵੈੜ ਹੈਗੀ। ਸੀਲ ਠੰਡੀ ਡਾਕਟਰ ਇਹ ਵੀ ਕਿੰਨੀ ਕਹਦੇ ਓਨੀ ਹੈਗੀ। ਤੇ ਬਾਕੀ ਲੇਵਾ ਲੂਆ ਦਿਖਾਏ ਡਾਕਟਰ ਵੈੜ ਦਾ।
ਲੇਵਾ ਕਮਾਲ ਹਨਾ, ਬਹੁਤ ਸੋਹਣਾ ਅਡਰ ਬਾਈ, ਪਛਾਂ ਤੋਂ ਲੇਵਾ ਚੈੱਕ ਕਰੋ, ਕਮਾਲ ਦਾ ਫਾੜੀ ਵਾਲਾ ਅਡਰ, ਨਾੜਾਂ ਨੂੜਾਂ ਫੁੱਲ ਚੰਗੀਆਂ।
ਬਾਕੀ ਡਾਕਟਰ ਸੀਲ ਠੰਡੀ ਦਿਖਾ ਦੇ ਲੈ।
ਜਿਵੇਂ ਮਰਜ਼ੀ ਬਾਈ।
ਕਿਵੇਂ ਮਰਜ਼ੀ ਡਾਕਟਰ, ਕਹਿਣਾ ਕਰਨਾ ਕੁਛ ਵੀ ਨਹੀਂਗਾ। ਕੈਮਰੇ ਕੂਮਰੇ ਆਪਾਂ ਉੱਪਰ ਆਪਰਾ ਮਾੜਾ ਮੋਟਾ ਮੰਨ ਜਾਣ।
ਸਹੀ ਹੈ।
ਕਹਿਣਾ ਕਰਨਾ ਦੁੰਨੇ ਵੈੜਾਂ ਨੇ ਨਹੀਂ ਕੁਛ। ਬਾਕੀ ਥਣ ਥੂਣ ਇਹਦਾ ਵੀ ਦਿਖਾਏ ਡਾਕਟਰ।
ਲੈ ਬਈ, ਨੇੜੇ ਤੋਂ ਚੈੱਕ ਕਰਵਾ।
ਦੇ ਪੂਰਾ ਮੁੱਠੀ ਵਾਲਾ ਥਣ ਲੱਗਿਆ ਵੱਛੀ ਨੂੰ।
ਥਣ।
ਤੇ ਨਾੜਾਂ ਦੇ ਡਾਕਟਰ ਲੇਵੇ ਦੇ ਇੱਧਰ ਉੱਧਰ ਵੀ ਵਿਚਾਲੇ ਵਿਚੂਲੇ ਅੰਦਰਲੇ ਪਾਸੇ ਨਾੜਾਂ ਕਿੰਨੀਆਂ ਕਹਿੰਦੇ ਉਨੀਆਂ ਹੈਗੀਆਂ।
ਗੁੰਦਿਆ ਪਿਆ ਲੇਵਾ।
ਜਮਾ ਗੁੰਦਾ, ਮਗਰੋਂ ਦਿਖਾਏ ਡਾਕਟਰ, ਲੈ ਲੇਵੇ ਦੀ ਕੁਆਲਿਟੀ।
ਸ਼ਾਂ ਤੋਂ ਦੇਖੋ ਲੇਵਾ ਲੈ।
ਦੇ ਡਾਕਟਰ, ਸੀਲ ਠੰਡੀ, ਫਾੜੀ ਵਾਲਾ ਅਡਰ ਆਇਆ, ਕਿੰਨਾ ਕਹਦੇ ਓਨਾ।
ਸਹੀ ਹੈ।
ਬਾਕੀ ਲੇਵੇ ਲੂਵੇ ਡਾਕਟਰ ਦੁੰਨੇ ਵੈੜਾਂ ਦੁੱਖ ਤੋੜੇ ਪਏ ਹੈਗੇ।
ਚਿੱਬ ਕੱਢੇ ਪਏ ਆ।
ਬਾਕੀ ਤਾਂ ਵੱਡੀਆਂ ਬੁੱਡੀਆਂ ਬਹੁਤ ਆ ਵੈੜਾਂ, ਦਿਖਾ ਦੇ, ਫੁੱਲ ਸਾਈਜ਼ ਆ ਡਾਕਟਰ। ਮਾੜਾ ਮੋਟਾ ਕੈਮਰੇ ਦੇ ਉੱਪਰ ਮੰਨੀ ਜਾਂਦੀ ਹੈਗੀ। ਪਰ ਵਿਹੜੇ 'ਚ ਖੜਾ ਕੇ ਬਿਨਾਂ ਨਿਆਣੇ ਤੋਂ ਚੋ ਲਾ, ਇੰਨੀ ਕੁ ਸੀਲ ਆਈ ਇਹ ਵੀ।
ਠੀਕ ਆ ਬਾਈ।
ਹਾਂ।
ਬਾਕੀ ਕੋਈ ਚੱਕਰ ਨਹੀਂ, ਤੋਰ ਕੇ ਦਿਖਾਣੇ, ਤੋਰ ਦੇ ਬਾਈ। ਲੈ ਮੂਹਰੋਂ ਲੇਵਾ ਚੈੱਕ ਕਰੋ ਕਿੰਨਾ ਹੈਗਾ ਬਾਈ, ਕਿਆ ਬਾਤ ਹੈ। ਇੱਕ
ਡਾਕਟਰ ਮਗਰ ਮੂਹਰ ਦਾ ਲੇਵਾ ਹੈਗਾ, ਬਾਕੀ ਫੇਸ ਫੂਸ ਦਿਖਾ ਵੈੜ ਦਾ ਕਿੰਨਾ ਚੰਗਾ ਹੈਗਾ।
ਬਿਊਟੀ।
ਇਹ ਡਾਕਟਰ ਦੰਦੋਂ ਦੇਖੀ ਦੀ ਬਈ, ਦੰਦਾਂ 'ਚ ਹੋਵੇ ਵੀ ਵੈੜ।
ਠੀਕ ਆ।
ਹਾਂ। ਉਹ ਕਹਿੰਦੇ ਆਪਣੀ ਮੰਨ ਕੇ ਚੱਲ ਕੰਨੀਆਂ ਚੱਕੀ ਜਾਂਦੀ ਆ ਛਿੱਗ ਦੀਆਂ।
ਠੀਕ ਹੈ ਬਾਈ।
ਇਹ ਦੰਦਾਂ 'ਚ ਡਾਕਟਰ ਵੈੜ ਵੀ। ਬਾਕੀ ਡਾਕਟਰ ਤੋਰਾ ਤਾਰਾ ਵੈੜ ਦਾ। ਬਾਕੀ ਡਾਕਟਰ ਬੱਚਾ ਮਗਰ ਇਹਦੇ, ਬੱਚਾ ਨਹੀਂਗਾ, ਵੱਛੀ ਹੈਗੀ ਇਹਦੇ ਮਗਰ, ਇਹਦੇ ਬਹੁਤ ਫਰਕ ਪੈਣਾ ਡਾਕਟਰ।
ਸਹੀ ਗੱਲ ਆ। ਉਹ ਕੱਲੀ ਵੱਛੀ ਵੀ ਵੇਚਣੀ ਅੱਜ ਕਿੰਨੇ ਰੁਪਏ?
ਹਾਂ ਡਾਕਟਰ, ਆਪਾਂ ਨੂੰ ਪਤਾ ਹੁਣ ਵੱਛੀਆਂ ਦੀ ਕਿੰਨੀ ਕੁ ਡਿਮਾਂਡ ਹੈਗੀ। ਫੇਸ ਫੂਸ ਦਿਖਾਏ ਡਾਕਟਰ ਵੈੜ ਦਾ ਕਿੰਨਾ ਚੰਗਾ, ਦੇਖ ਲੈ।
ਆ ਬਈ ਬਰੀਡ।
ਖੜਨੀ ਖੁੜਨੀ ਵੈੜ ਦੀ ਪੂਰੀ ਫੁੱਲ ਚੰਗੀ ਹੈਗੀ, ਸੀਲ ਠੰਡੀ ਡਾਕਟਰ ਇੰਨੀ ਕਾ ਆ ਮੈਂ ਇੱਥੇ ਬੈਠਾ ਤੇ ਥੱਲੇ ਲੈ, ਕਹਿਣਾ ਕਰਨਾ ਕੁਛ ਨਹੀਂ ਦੇਖ ਲੈ ਡਾਕਟਰ, ਬਾਕੀ ਵਜਨ ਵੁਜਨ ਬਹੁਤ ਆ ਵੈੜ ਚ।
ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਤੇ ਐ ਡਾਕਟਰ ਸੂਆ ਆ ਮੰਨਿਆ ਵੈੜ ਨੇ ਜਿਵੇਂ।
ਸਹੀ ਗੱਲ ਆ ਬਾਈ।
ਹਾਂ, ਬਾਕੀ ਇਹ ਦੋਨੇ ਵੈੜਾਂ ਥੱਲੇ ਬੌਲੇ ਹੈਗੇ ਹਜੇ, ਮੰਨ ਕੇ ਚੱਲ ਐ ਕਿੱਦੇ ਦੁੱਧ ਤੇ ਆ ਜਾਣਾ, ਸਾਫ ਹੋਣਾ ਵੈੜਾਂ ਨੇ, ਹੋਰ ਹੀ ਕੁਛ ਬਣ ਜਾਣਾ ਉਹਦੇ।
ਸਹੀ ਗੱਲ ਆ ਬਾਈ। ਮੁੱਲ ਜਾਇਜ਼ ਹੋਊ ਭਰਾ?
ਮੁੱਲ ਇਹਦਾ ਵੀ ਜਮਾ ਜਾਇਜ਼ ਹੋਊ ਡਾਕਟਰ।
ਠੀਕ।
ਇਹਦਾ ਡਾਕਟਰ ਆਫਰ ਹੀ ਹੋਣਗੇ, ਬਹੁਤ ਨਜਾਇਜ਼ ਜਾਇਜ਼ ਹੋਣਗੇ ਮੁੱਲ।
ਠੀਕ ਆ ਬਾਈ।
ਤੇ ਡਾਕਟਰ 85 80 85 ਨਹੀਂ ਮੁੱਲ ਕਰਨਾ, ਜਮਾ ਜਾਇਜ਼ ਮੁੱਲ ਹੋਣਗੇ।
ਜਮਾ ਜਾਇਜ਼ ਮੁੱਲ ਰੱਖਣੇ ਆ ਬਾਈ ਕਹਿੰਦਾ ਮੁੱਲ।
ਆ ਡਾਕਟਰ ਦੇਖ ਲੈ, ਵੈੜਾਂ ਇਹੋ ਜਿਹੀਆਂ ਆਪਾਂ ਸਿਆਲਾਂ 'ਚ 85 85, 90 90 ਨੂੰ ਹੀ ਵੇਚੀਆਂ ਗਈਆਂ।
ਸਹੀ ਗੱਲ।
ਅੱਜ ਡਾਕਟਰ ਇਹਨਾਂ ਦੇ ਇੰਨੇ ਕੁ ਮੁੱਲ ਜਾਇਜ਼ ਹੋਣਗੇ, ਕਿੰਨੇ ਕਹਦੇ ਓਨੇ। ਤੇ ਬਾਕੀ ਇਹਦੇ ਮਗਰ ਬੱਚਾ ਹੀ ਵੱਛੀ ਹੈਗੀ ਤੇ ਇੱਕ ਨਾ ਇੱਕ ਫਰੀ ਵਾਲਾ ਕੰਮ ਹੀ ਹੈ ਡਾਕਟਰ।
ਸਹੀ ਗੱਲ ਆ।
ਬੱਚਾ ਵੀ ਬਹੁਤ ਨਜਾਇਜ਼ ਚੰਗੀ ਕੁਆਲਿਟੀ ਦਾ ਬੱਚਾ ਦਿੱਤਾ ਵੈੜ ਨੇ।
ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ।
ਧਾਰਾਂ ਡਾਕਟਰ ਇੰਨੀ ਕਿ ਇਹ ਵੀ ਸੀਲ ਠੰਡੀ ਹੈਗੀ।
ਆਪਾਂ ਨਿਆਣਾ ਨਿਊਣਾ ਸਾਰਾ ਕੁਝ ਪਾ ਕੇ ਦਿਖਾਵਾਂਗੇ।
ਠੀਕ ਆ ਬਾਈ।
ਸੀਲ ਡਾਕਟਰ ਇੰਨੀ ਕੁ ਹੈਗੀ ਵੈੜ, ਕਿੰਨੀ ਕਹਦੇ ਉਨੀ। ਆਵੇਂ ਮੰਨ ਕੇ ਚੱਲ ਪਹਿਲਾਂ ਅਸੀਂ ਤਾਂ ਪਾਇਆ ਦਿਖਾਈ ਸੀ ਵੀ ਅਗਲਾ ਕਹਿੰਦਾ ਨਿਆਣਾ ਨਹੀਂ ਪਾਉਂਦੀ, ਐ ਨਹੀਂ ਕਰਦੀ।
ਸਹੀ ਗੱਲ।
ਬਹੁਤ ਸੀਲ ਆ ਡਾਕਟਰ ਦੋਨੇ ਵੈੜੇ।
ਲੈ ਜੇ ਬਹਿ ਜਾਓ, ਕੋਈ ਚੱਕਰ ਨਹੀਂ, ਲੈ ਨਿਆਣਾ ਪਾ ਲਾ।
ਦੇਖ ਲੈ ਡਾਕਟਰ ਲੈ।
ਕਿਆ ਬਾਤ ਆ ਬਈ, ਠੰਡੀ ਦਾ ਫੁੱਲ ਆ ਕਿ ਨਹੀਂ?
ਹਾਂ ਬਈ।
ਜਿਵੇਂ ਮਰਜ਼ੀ ਬਹਿ ਜਾ ਲੈ।
ਸੀਤਾ ਡਾਕਟਰ ਦੋਨੇ ਵੈੜਾਂ ਵਾਲੇ ਆ, ਬਿਨਾਂ ਨਿਆਣਿਆਂ ਤੋਂ ਬਿਨਾਂ ਬੱਚਿਆਂ ਦੀ ਬਹਿ ਥੱਲੇ। ਸੀਲ ਠੰਡਿਆਂ ਦਾ ਇੰਨੇ ਹੈਗਾ ਵੈੜਾ। ਬਈ ਚਵਾਈ ਦਿਖਾਈ ਵੈੜਾਂ ਦੀ ਕਿੰਨੀ ਚੰਗੀ ਹੈਗੀ।
ਬਾਹਲੀ ਚੰਗੀ ਚਵਾਈ ਆ ਨਾ।
ਬਾਹਲੀ ਲਿਆ ਚੰਗਾ ਚੋਣ ਲਗਾ ਡਾਕਟਰ।
ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ।
ਇਹਦਾ ਬਾਲਟੀ ਆਉਂਦੀ ਆ ਤਾਂ ਨੂੰ।
ਸਹੀ ਗੱਲ ਆ, ਦੱਸਦੀ ਆ ਵੀ ਚਵਾਈ ਹੁੰਦੀ ਆ ਕਿ ਨਹੀਂ?
ਹਾਂ ਬਈ।
ਬਾਹਲਾ ਚੰਗਾ ਚੋਣਾ ਕਰਮ ਵਾਲੀ ਨੂੰ, ਲੈ ਕਿਆ ਬਾਤ ਆ।
ਡਾਕਟਰ ਕੋਈ ਮੰਨ ਕੇ ਚੱਲ ਆਪਾਂ ਸਮਾਨ ਨਹੀਂ ਕਰਾਇਆ। ਮੰਨ ਕੇ ਚੱਲ ਚਵਾਈ ਦਾ ਦੋਨੇ ਵੈੜਾਂ ਦੇ ਇੰਨੀ ਚੰਗੀ ਆ, ਨੈਟ ਆ ਜਮਾ ਚਵਾਈ ਦਾ ਡਾਕਟਰ।
ਲੈ ਕਿਆ ਬਾਤ ਆ, ਚੋਣ ਚਵਾ ਤਾਂ ਬਈ ਕਰਮ ਵਾਲੀ ਦਾ ਇੱਕ ਨੰਬਰ ਆ, ਮੋਟੀ ਮੋਟੀ ਚਵਾਈ।
ਬਾਕੀ ਡਾਕਟਰ ਮੰਨ ਕੇ ਚੱਲ 2 ਮਿੰਟਾਂ ਚ ਚੋ ਕੇ ਉੱਠ ਖੜੂ, ਚਵਾਈ ਤਾਂ ਇੰਨੀ ਚੰਗੀ ਹੈਗੀ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖ ਲੈ ਕਿੰਨਾ ਮਾਰਿਆ। ਬਈ ਇਹਦਾ ਥਣ ਦਿਖਾ ਦੇ ਕਿੰਨਾ ਚੰਗਾ ਆ, ਦੇਖੀ।
ਜਮਾ ਬੋਲਾ ਦੇਖੀ ਲੈ।
ਹਾਂ, ਖੱਟਾ ਖੱਟਾ ਬੋਲਾ ਡਾਕਟਰ। ਪਸਮਾ ਕਰਕੇ ਥਣ ਦੇ ਵੱਛੀ ਨੇ ਕੱਢਿਆ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ। ਬਾਕੀ ਕੱਦ ਚੰਗਾ, ਬਰੀਡ।
ਬਾਕੀ ਦਾ ਕੱਦ ਵਜਨ ਦਾ ਪੂਰਾ ਫੁੱਲ ਆ ਵੈੜ ਦਾ। ਜੇ ਯਾਰ ਲੇਵਾ ਲੂਵਾ ਹੁਣ ਪੱਛਮੇ ਆਈ ਵੈੜ ਨੇ, ਮੈਂ ਫਿੱਟ ਲੇਵਾ ਆ ਗਿਆ ਵੈੜ ਦਾ।
ਮਗਰ ਵੱਛੀ ਆ, ਵੱਛੀ ਨੇ ਨਾਲ ਹੀ ਤਿਆਰ ਹੋ ਜਾਣਾ, ਦੋ ਨਗ ਮਿਲ ਜਾਣੇ।
ਬਾਕੀ ਡਾਕਟਰ ਕੱਦ ਦਿਖਾ ਦੇ ਲੈ ਵੈੜ ਦਾ ਕਿੰਨਾ ਗੱਲ ਆ।
ਜਾਇਜ਼ ਰੱਖਿਆ ਬਾਈ, ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾਇਓ ਬਾਈ, ਕਿਆ ਬਾਤ ਆ।
ਪੂਰਾ ਫੁੱਲ ਸਾਈਜ਼ ਹੈਗਾ। ਬਾਕੀ ਮਗਰ ਮੂਹਰ ਦਾ ਲੇਵਾ ਕੋਈ ਐ ਨਹੀਂ, ਦੇਖ ਲੈ ਮੂਹਰੇ ਦੇਖ ਲੈ, ਧੁੰਨੀ ਤਿੱਕਰ ਲੇਵਾ ਲਈਆਂ ਫਿਰਦੀਆਂ ਵੈੜਾਂ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਕਿਸੇ ਵੀਰ ਨੂੰ ਬਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।